ਹੁਣ ਤੱਕ ਕਿੱਥੇ ਸੀ ਉਹ? ਕਿਉਂਕਿ ਕਾਫੀ ਪਾਣੀ ਇੱਧਰ ਪਿੰਡਾਂ ਦੇ ਵਿੱਚ ਆਇਆ ਸੀ, ਉਹਨਾਂ ਨੂੰ ਤਾਂ ਉਦੋਂ ਆਉਣਾ ਚਾਹੀਦਾ ਸੀ।
ਅਸੀਂ ਝਾੜੂ ਵਾਲੀ ਸਰਕਾਰ ਚੁਣੀ ਹੋਈ ਹੈ ਜੀ, ਅਸੀਂ ਝਾੜੂ ਨਾਲ ਜੁੜੇ ਹੋਏ ਆ ਜੀ। ਹਾਲੇ ਤੱਕ ਸਾਡਾ ਝਾੜੂ ਵਾਲਾ MLA ਸਾਹਿਬ ਹੁਣ ਤੱਕ ਨਹੀਂ ਜੀ ਪਹੁੰਚੇ। ਗੱਲ ਇਹ ਹੈ ਨਾ, ਮੰਤਰੀ ਵੀ ਆ ਗਏ ਜੀ, ਜਿਨ੍ਹਾਂ ਜਿਨ੍ਹਾਂ ਨੂੰ ਕੁਛ ਦਿਲ ਤੋਂ ਹਮਦਰਦੀ ਹੈ ਜੀ, ਉਹ ਆਪਣਾ ਕਰਨ ਆਉਂਦੇ ਆ, ਦੇ ਕੇ ਚਲੇ ਜਾਂਦੇ ਆ ਜੀ। ਅਸੀਂ ਕਿਸੇ ਨੂੰ ਦੇਖੋ, ਇਹ ਸਰਕਾਰਾਂ ਜੀ, ਇਹ ਸਿਆਸਤ ਹੈ ਜੀ, ਅਸੀਂ ਇਹਨਾਂ ਬਾਰੇ ਕੁਛ ਨਹੀਂ ਕਹਿ ਸਕਦੇ। ਅਸੀਂ ਜਿਹੜੀ ਮੌਕੇ ਦੀ ਸਰਕਾਰ ਹੈ, ਮੌਕੇ ਦੀ ਪ੍ਰਸ਼ਾਸਨ ਨੂੰ ਹੀ ਬੇਨਤੀ ਗੁਹਾਰ ਲਾ ਸਕਦੇ ਹਾਂ ਜੀ ਆਪਣੀ, ਵੀ ਸਾਡੇ ਪਿੰਡ ਬਾਰੇ ਕੁਛ ਦੇਖਣ ਆ ਕੇ, ਸਾਡੇ ਘਰਾਂ ਦਾ ਕੀ ਹਾਲ ਆ। ਸਾਡਾ ਪਾਣੀ ਦੀ ਮਾਰ ਸੀ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ।
ਤੁਹਾਡੇ MLA ਨੇ ਗੁਰਲਾਲ ਸਿੰਘ ਘਨੌਰ, ਉਹ ਇੱਥੇ ਮੈਂ ਕਿੰਨੀਆਂ ਵੀਡੀਓ ਦੇਖੀਆਂ ਨੇ ਉਹਦੀਆਂ, ਘੱਗਰ ਦਰਿਆ ਦੇ ਕੰਢੇ ਤੇ ਖੜ ਕੇ ਰੋਜ਼ ਵੀਡੀਓ ਇੱਕ ਅੱਧੀ ਪਾਉਂਦੇ ਨਜ਼ਰ ਆਉਂਦੇ ਨੇ। ਇੱਥੇ ਪਿੰਡਾਂ ਦੇ ਵਿੱਚ ਆ ਕੇ ਉਹਨਾਂ ਨੇ ਤੁਹਾਡੇ ਹਾਲਾਤ ਦੇਖੇ ਨੇ?
ਕੋਈ ਗੁਰਲਾਲ ਨਹੀਂ ਆਇਆ ਜੀ, ਸਿਰਫ ਇੱਕ ਮਾਦਨ ਲਾਲ ਦਾ ਮੁੰਡਾ ਜੋ ਜਿਹੜਾ ਘੁੰਮ ਰਿਹਾ ਉਹ ਵੀ ਬਸ, ਬਾਕੀ ਕੋਈ ਨਹੀਂ ਆਇਆ। ਘੱਟੋ ਘੱਟ 3 ਫੁੱਟ ਸੀਗਾ ਪੂਰਾ, ਠੀਕ ਹੈ। ਨਹੀਂ ਇਹ ਵੀ ਨਹੀਂ, ਪਹਿਲਾਂ ਵੀ ਜਿਤਨੀ ਵਾਰ ਵੀ ਪਾਣੀ ਪਿਆ, ਕੋਈ ਇੱਥੇ ਪ੍ਰਸ਼ਾਸਨ ਨਹੀਂ, ਕੋਈ ਪੁੱਛਦਾ ਨਹੀਂ, ਜਿਹੜੇ ਵੀ ਆਉਂਦਾ ਗਲੀ ਤੋਂ ਬਾਹਰ ਤੋਂ ਬਾਹਰ ਲੰਘ
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਹਿੰਦੇ ਅਸੀਂ ਆਮ ਆਦਮੀ ਨੇ ਚੁਣੇ ਹੋਏ ਆ, ਸਾਡੀ ਆਮ ਸਰਕਾਰ ਹੈ, ਤਾਂ ਤੁਹਾਡੇ ਤੱਕ ਕਿਉਂ ਨਹੀਂ ਪਹੁੰਚ ਰਹੇ? ਤੁਸੀਂ ਆਪਣੇ MLA ਤੱਕ ਪਹੁੰਚ ਕੀਤੀ ਹੈ ਕਿ ਭਾਈ ਤੁਸੀਂ ਆਓ ਸਾਡੇ ਘਰਾਂ ਦੇ ਹਾਲਾਤ?
ਜਾਂਦੇ ਜਿਹੇ ਕਿ ਭਾਈ ਪਾਣੀ ਦਾ ਸੜਕਾਂ ਤੋਂ 3-3 ਫੁੱਟ ਤਾਂ ਵੀਰੇ ਵੈਸੇ ਹੀ ਖੜਿਆ, ਦੇਖੋ ਪਿੰਡ ਤੋਂ ਬਾਹਰ ਨਹੀਂ ਜਾ ਸਕਦੇ ਜੀ। ਅੱਜ 8 ਦਿਨ ਹੋ ਗਏ ਜੀ, ਪਿੰਡ ਤੋਂ ਬਾਹਰ ਨਹੀਂ ਅਸੀਂ ਜਾ ਸਕਦੇ।
ਪੰਜਾਬ ਦੇ ਇਹਨਾਂ ਦਿਨਾਂ ਦੇ ਵਿੱਚ ਕਾਫੀ ਮਾੜੇ ਹਾਲਾਤ ਨੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ। ਜੇਕਰ ਆਪਾਂ ਗੱਲ ਕਰੀਏ ਪੁਆਧ ਏਰੀਏ ਦੀ, ਤਾਂ ਇਹ ਘਰਾਂ ਦੇ ਵਿੱਚ ਜਿੱਥੇ ਅਸੀਂ ਅੱਜ ਫਿਰ ਰਹੇ ਹਾਂ, ਇੱਥੇ 4 ਤੋਂ 5-5 ਫੁੱਟ ਪਾਣੀ ਸੀ। ਲੋਕਾਂ ਦਾ ਸਮਾਨ ਹੈ ਜਿਹੜਾ ਉਹ ਕਾਫੀ ਖਰਾਬ ਹੋ ਗਿਆ। ਚਮਾਰੂ ਪਿੰਡ ਆ ਇਹ। ਤਾਂ ਕੈਮਰਾਮੈਨ ਨੂੰ ਕਹੂੰਗਾ ਹਾਲਾਤ ਨੇ ਜਿਹੜੇ ਉਹ ਦਿਖਾਏ ਜਾਣ। ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਸਮਾਨ ਹੈ ਆਪਣਾ ਉੱਪਰ ਜਗ੍ਹਾ ਦੇ ਉੱਤੇ ਰੱਖਿਆ ਹੋਇਆ, ਬੈੱਡ ਦੇ ਉੱਤੇ ਸਮਾਨ ਰੱਖਿਆ ਹੋਇਆ। ਇਹ ਹਾਲਾਤ ਨੇ ਸਾਡੇ ਪੰਜਾਬ ਦੇ। ਅੱਜ ਕੱਲ੍ਹ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਇਹ ਏਰੀਏ ਨੂੰ ਜਿਹੜਾ ਘੱਗਰ ਮਾਰਕੰਡਾ ਕਾਫੀ ਮਾਰ ਹੈ ਜਿਹੜੀ ਉਸ ਦੇ ਪਾਣੀ ਦੀ ਪੈ ਰਹੀ ਹੈ। ਇਸ ਸਮੇਂ ਕਾਫੀ ਪਾਣੀ ਹੈ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਆਇਆ, ਕਾਫੀ ਜ਼ਮੀਨਾਂ ਜਿਹੜੀਆਂ ਇੱਥੇ ਫਸਲਾਂ ਲੋਕਾਂ ਦੀਆਂ ਖਰਾਬ ਹੋਈਆਂ ਨੇ। ਮੇਰੇ ਨਾਲ ਬਾਈ ਜੀ ਨੇ ਜਿਨ੍ਹਾਂ ਦਾ ਘਰ ਹੈ, ਇਹਨਾਂ ਦੇ ਘਰ ਦੇ ਹਾਲਾਤ ਨੇ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਵੀਰੇ, ਕਿੰਨਾ ਕਿੰਨਾ ਕੁ ਪਾਣੀ ਸੀਗਾ ਇੱਥੇ?
ਪਾਣੀ ਦਾ ਵੀਰੇ ਇੱਥੇ ਤੱਕ ਸੀਗਾ ਜੀ, ਘੱਟੋ ਘੱਟ 3 ਫੁੱਟ ਸੀਗਾ ਪੂਰਾ, ਠੀਕ ਹੈ। ਨਹੀਂ ਇਹ ਵੀ ਨਹੀਂ, ਪਹਿਲਾਂ ਵੀ ਜਿਤਨੀ ਵਾਰ ਵੀ ਪਾਣੀ ਪਿਆ, ਕੋਈ ਇੱਥੇ ਪ੍ਰਸ਼ਾਸਨ ਨਹੀਂ, ਕੋਈ ਪੁੱਛਦਾ ਨਹੀਂ, ਜਿਹੜੇ ਵੀ ਆਉਂਦਾ ਗਲੀ ਤੋਂ ਬਾਹਰ ਤੋਂ ਬਾਹਰ ਲੰਘ ਜਾਂ ਜੀ।
ਤੁਹਾਡੇ MLA ਨੇ ਗੁਰਲਾਲ ਸਿੰਘ ਘਨੌਰ, ਉਹ ਇੱਥੇ ਮੈਂ ਕਿੰਨੀਆਂ ਵੀਡੀਓ ਦੇਖੀਆਂ ਨੇ ਉਹਦੀਆਂ, ਘੱਗਰ ਦਰਿਆ ਦੇ ਕੰਢੇ ਤੇ ਖੜ ਕੇ ਰੋਜ਼ ਵੀਡੀਓ ਇੱਕ ਅੱਧੀ ਪਾਉਂਦੇ ਨਜ਼ਰ ਆਉਂਦੇ ਨੇ। ਇੱਥੇ ਪਿੰਡਾਂ ਦੇ ਵਿੱਚ ਆ ਕੇ ਉਹਨਾਂ ਨੇ ਤੁਹਾਡੇ ਹਾਲਾਤ ਦੇਖੇ ਨੇ?
ਕੋਈ ਗੁਰਲਾਲ ਨਹੀਂ ਆਇਆ ਜੀ, ਸਿਰਫ ਇੱਕ ਮਾਦਨ ਲਾਲ ਦਾ ਮੁੰਡਾ ਜੋ ਜਿਹੜਾ ਘੁੰਮ ਰਿਹਾ ਉਹ ਵੀ ਬਸ, ਬਾਕੀ ਕੋਈ ਨਹੀਂ ਆਇਆ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਹਿੰਦੇ ਅਸੀਂ ਆਮ ਆਦਮੀ ਨੇ ਚੁਣੇ ਹੋਏ ਆ, ਸਾਡੀ ਆਮ ਸਰਕਾਰ ਆ, ਤਾਂ ਤੁਹਾਡੇ ਤੱਕ ਕਿਉਂ ਨਹੀਂ ਪਹੁੰਚ ਰਹੇ? ਤੁਸੀਂ ਆਪਣੇ ਐਮਐਲਏ ਤੱਕ ਪਹੁੰਚ ਕੀਤੀ ਹੈ ਕਿ ਭਾਈ ਤੁਸੀਂ ਆਓ, ਸਾਡੇ ਘਰਾਂ ਦੇ ਹਾਲਾਤ ਦੇਖੋ, ਸਾਡੀਆਂ ਛੱਤਾਂ ਨੇ ਜਿਹੜੀਆਂ ਕੱਚੀਆਂ ਨੇ, ਪਾਣੀ ਚੋ ਰਿਹਾ, ਸਾਡੇ ਘਰਾਂ ਦੇ ਹਾਲਾਤ ਜਿਹੜੇ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਤੁਸੀਂ ਜਿਵੇਂ ਦੱਸਿਆ ਇੱਥੇ ਪਾਣੀ ਕਾਫੀ ਸੀਗਾ, ਤਾਂ ਮੈਨੂੰ ਨਹੀਂ ਲੱਗਦਾ ਵੀ ਬਾਹਲੇ ਬਹੁਤੇ ਜਿਹੜੇ ਚੰਗੇ ਹਾਲਾਤ ਹੋਣਗੇ।
ਹਾਂਜੀ,
ਤੁਸੀਂ ਗਏ ਉਹਨਾਂ ਕੋਲ?
ਜਾਂਦੇ ਜਿਹੇ ਕਿ ਭਾਈ ਪਾਣੀ ਦਾ ਸੜਕਾਂ 'ਤੇ 3-3 ਫੁੱਟ ਤਾਂ ਵੀਰੇ ਵੈਸੇ ਹੀ ਖੜਿਆ, ਦੇਖੋ ਪਿੰਡ ਤੋਂ ਬਾਹਰ ਨਹੀਂ ਜਾ ਸਕਦੇ ਜੀ। ਅੱਜ 8 ਦਿਨ ਹੋ ਗਏ ਜੀ, ਪਿੰਡ ਤੋਂ ਬਾਹਰ ਨਹੀਂ ਅਸੀਂ ਜਾ ਸਕਦੇ।
ਹੁਣ ਤੁਹਾਡੇ ਘਰ ਦੇ ਵਿੱਚ 3-3 ਫੁੱਟ ਪਾਣੀ ਸੀ, ਜਿਵੇਂ ਤੁਹਾਡਾ ਸਮਾਨ ਹੈ ਜਿਹੜਾ ਉਹ ਸਾਰਾ ਕੁਝ ਠੀਕ ਹੈ?
ਠੀਕ ਹੈ, ਸਮਾਨ ਤਾਂ ਦੇਖੋ ਸਾਂਭਿਆ ਵਾ ਜੀ।
ਬੱਚੇ ਠੀਕ ਨੇ?
ਬੱਚੇ ਠੀਕ ਹੈ ਜੀ, ਇਹੀ ਗੱਲ ਨਹੀਂ, ਪਰਮਾਤਮਾ ਦੀ ਦਇਆ ਦਾ ਸਭ ਕੁਛ ਓਕੇ ਹੈ। ਇਹ ਆਪ ਆਏ ਨੱਕਾ ਦੇਖ ਰਹੇ ਆਪ,
ਘਰਾਂ ਦੇ ਹਾਲਾਤ ਬਹੁਤ ਮਾੜੇ ਆ ਵੀਰ ਜੀ,
ਠੀਕ ਹੈ ਨਾ।
ਹੂੰ ਹੂੰ
ਸਾਡੇ ਘਰਾਂ ਦੇ ਹਾਲਾਤ ਬਹੁਤ ਮਾੜੇ ਆ ਜੀ। ਸਾਡਾ ਜਿਹੜਾ ਐਮਐਲਏ ਸਾਹਿਬ ਹੈ, ਅੱਜ ਛੇਵਾਂ ਦਿਨ ਹੈ ਜੀ, ਹਾਲੇ ਤੱਕ ਕੋਈ ਐਮਐਲਏ ਸਾਹਿਬ ਸਾਡਾ ਆਇਆ ਨਹੀਂ ਜੀ। ਸਾਡੇ ਐਮਐਲਏ ਸਾਹਿਬ ਅੱਜ ਅਸੀਂ ਸੁਣ ਰਹੇ ਹਾਂ ਵੀ ਸ਼ਾਮ ਤੱਕ ਸ਼ਾਇਦ ਪਹੁੰਚ ਜਾਊਗਾ ਜੀ। ਹਾਂਜੀ।
ਨਹੀਂ, ਹੁਣ ਤੱਕ ਕਿੱਥੇ ਸੀ ਉਹ? ਕਿਉਂਕਿ ਕਾਫੀ ਪਾਣੀ ਇੱਧਰ ਪਿੰਡਾਂ ਦੇ ਵਿੱਚ ਆਇਆ ਸੀ, ਉਹਨਾਂ ਨੂੰ ਤਾਂ ਉਦੋਂ ਆਉਣਾ ਚਾਹੀਦਾ ਸੀ।
ਅਸੀਂ ਝਾੜੂ ਵਾਲੀ ਸਰਕਾਰ ਚੁਣੀ ਹੋਈ ਹੈ ਜੀ, ਅਸੀਂ ਝਾੜੂ ਨਾਲ ਜੁੜੇ ਹੋਏ ਹਾਂ ਜੀ। ਹਾਲੇ ਤੱਕ ਸਾਡਾ ਝਾੜੂ ਵਾਲਾ ਐਮਐਲਏ ਸਾਹਿਬ ਹੁਣ ਤੱਕ ਨਹੀਂ ਜੀ ਪਹੁੰਚਿਆ।
ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਸਾਡੇ ਪਿੰਡ ਨੂੰ ਕੋਈ ਮਤਲਬ ਸਮੱਗਰੀ ਵੀ ਪਹੁੰਚ ਕੀਤੀ ਜਾਵੇ ਤੇ ਨਾਲੇ ਜੋ ਵੀ ਸਾਡੇ ਹਾਲਾਤ ਹੈ ਉਹ ਦੇਖੇ ਜਾਣ ਜੀ।
ਜਿਹੜੇ ਇੱਥੇ ਸਮਾਨ ਪਹੁੰਚਾ ਰਹੇ ਨੇ, ਤੁਹਾਡੇ ਤੱਕ ਰਾਸ਼ਨ ਪਹੁੰਚਾ ਰਹੇ ਨੇ, ਸੇਵਾ ਕਰ ਰਹੇ ਨੇ ਕਾਫੀ ਸੰਸਥਾਵਾਂ ਨੇ ਜਿਹੜੇ,
ਉਹ ਸੇਵਾਦਾਰ ਬਾਹਰ ਦੇ ਆ ਰਹੇ ਆ ਜੀ, ਜੋ ਵੀ ਸੇਵਾ ਲਾ ਰਹੇ ਆ ਉਹ ਕੋਈ ਭੈਣ ਭਾਈਚਾਰਾ ਆਪਣਾ ਉਹ ਸੇਵਾ ਕਰ ਰਹੇ ਆ ਜੀ, ਬਾਹਰ ਤੋਂ ਹੀ ਆ ਰਹੇ ਆ ਜੀ।
ਉਹਨਾਂ ਨੂੰ ਕੀ?
ਆਪਣੇ ਐਮਐਲਏ ਸਾਹਿਬ ਹਾਲੇ ਤੱਕ 5-6 ਦਿਨ ਹੋ ਗਏ ਜੀ, ਹਾਲੇ ਕੋਈ ਆਇਆ ਨਹੀਂ ਜੀ। ਪਹੁੰਚੇਗਾ ਉਹ ਸ਼ਾਮ ਤੱਕ ਸ਼ਾਇਦ ਆਊਗਾ ਜੀ।
ਹੁਣ ਆਉਣ ਦਾ ਕੀ ਫਾਇਦਾ, ਹੁਣ ਤਾਂ ਪਾਣੀ ਘਟ ਗਿਆ ਇੱਥੇ।
ਅੱਜ ਛੇਵਾਂ ਦਿਨ ਹੈ ਵੀਰ ਜੀ, ਛੇਵਾਂ ਦਿਨ ਹੋ ਗਿਆ ਸਾਡੇ ਹੜ੍ਹ ਆਏ ਨੂੰ। ਮਤਲਬ ਦੇਖ ਹੀ ਲਿਆ ਤੁਸੀਂ ਸਥਿਤੀ ਸਾਡੇ ਪਿੰਡ ਦੀ, ਸਾਡੇ ਹਾਲੇ ਕੋਈ ਨਹੀਂ ਆਇਆ ਜੀ।
ਤਾਂ ਲੋਕਾਂ ਦੁਆਰਾ ਕਿਹਾ ਜਾ ਰਿਹਾ ਹੈ ਐਮਐਲਏ ਘਨੌਰ ਆਮ ਆਦਮੀ ਪਾਰਟੀ ਦੇ ਨੇ, ਉਹ ਇੱਥੇ ਹਲੇ ਆਏ ਨਹੀਂ, 5 ਤੋਂ 6 ਦਿਨ ਹੋ ਗਏ। ਇਸ ਪਿੰਡ ਦੇ ਵਿੱਚ ਪਾਣੀ ਹੈ ਜਿਹੜਾ ਕਾਫੀ ਮਾਤਰਾ ਦੇ ਵਿੱਚ ਵੜਿਆ ਹੋਇਆ ਸੀ। ਘਰ ਦੇ ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਹੋ, ਕੱਚੀਆਂ ਛੱਤਾਂ ਨੇ, ਬਾਲਿਆਂ ਦੀਆਂ ਛੱਤਾਂ ਨੇ, ਤਾਂ ਕਿਸੇ ਵੀ ਸਮੇਂ ਕੋਈ ਨਾ ਕੋਈ ਅਣਹੋਣੀ ਆ ਜਿਹੜੀ ਹੋ ਸਕਦੀ ਹੈ। ਜਵਾਕ ਨੇ ਛੋਟੇ ਛੋਟੇ ਬਾਈ ਉਹਨਾਂ ਦੇ, ਪਿੰਡ ਦੇ ਕਾਫੀ ਬੁਰੇ ਹਾਲਾਤ ਨੇ। ਪ੍ਰਸ਼ਾਸਨ ਨੂੰ ਸਾਡੇ ਚੈਨਲ ਥਰੂ ਵੀ ਜਿਹੜੀ ਹੈ ਹੱਥ ਜੋੜ ਕੇ ਇੱਕ ਬੇਨਤੀ ਕੀਤੀ ਜਾਂਦੀ ਹੈ ਵੀ ਇਹਨਾਂ ਪਿੰਡਾਂ ਵੱਲ ਧਿਆਨ ਮਾਰੋ।
ਧਿਆਨ ਦੇਣ ਜੀ,
ਸ਼ਹਿਰਾਂ ਦੇ ਵਿੱਚ ਲੋਕਾਂ ਦੇ ਕੋਲ ਜਾਂਦੇ ਹੋ ਤੁਸੀਂ, ਇਹਨਾਂ ਪਿੰਡਾਂ ਦੇ ਵਿੱਚ ਆਓ। ਇੱਥੇ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਔਖੇ ਨੇ, ਇਹਨਾਂ ਦਾ ਜਿਹੜਾ ਜੀਵਨ ਹੈ ਉਹ ਇੱਕ ਤਰ੍ਹਾਂ ਦਾ ਪਾਣੀ ਆਉਣ ਦੇ ਨਾਲ ਰੁਕ ਗਿਆ, ਕਾਫੀ ਘਾਟਾ ਜਿਹੜਾ ਇਹਨਾਂ ਲੋਕਾਂ ਨੂੰ ਪਿਆ।
ਪਰੇਸ਼ਾਨ ਹੋਏ ਪਏ ਆ।
ਤਾਂ ਮੇਰੇ ਨਾਲ ਮਾਤਾ ਜੀ ਨੇ, ਇਹ ਦੱਸ ਰਹੇ ਨੇ ਵੀ
ਸਾਡੇ ਪਿੰਡ ਦੇ ਜੀ ਇਹੋ ਜਿਹੇ ਹਾਲਾਤ ਹੋ ਗਏ ਵੀਰ ਜੀ, ਅਸੀਂ ਸਾਡੇ ਕੋਲ ਪਾਣੀ ਵੀ ਹੈ ਨਹੀਂ ਜੀ ਪੀਣ ਨੂੰ। ਜਿਹੜੇ ਕੋਈ ਭੈਣ ਭਰਾ ਆਉਂਦੇ ਆ ਜੀ, ਉਹ ਫਿਲਟਰ ਵਾਲੀ ਬੋਤਲਾਂ ਪਾਣੀ ਦੀਆਂ ਲੈ ਕੇ ਆ ਰਹੇ ਆ, ਅਸੀਂ ਉਹੀ ਪਾਣੀ ਯੂਜ਼ ਕਰ ਰਹੇ। ਸਾਡੇ ਨਲਕਿਆਂ ਦਾ ਦੂਸਰਾ ਪਾਣੀ ਸਾਡਾ ਬਿਲਕੁਲ ਸਾਰਾ ਖਰਾਬ ਹੋ ਗਿਆ ਜੀ।
ਪ੍ਰਸ਼ਾਸਨ ਤੁਹਾਡਾ ਪਿੰਡ ਦੇ ਸਰਪੰਚ ਸਾਹਿਬ ਦੇ ਵੱਲੋਂ ਕੀ ਕੀਤਾ ਜਾ ਰਿਹਾ?
ਪ੍ਰਸ਼ਾਸਨ ਹਾਲੇ ਕੋਈ ਸਾਡੇ ਵੱਲ ਖਿਆਲ ਨਹੀਂ ਜੀ ਦੇ ਰਿਹਾ। ਦੇਖੋ ਜੇ ਸ਼ਾਇਦ ਝਾੜੂ ਵਾਲੀ ਸਰਕਾਰ ਨੂੰ ਜੇ ਕੋਈ ਮਤਲਬ ਸਾਡੇ ਬਾਰੇ ਕੋਈ ਹਮਦਰਦੀ ਹੋਏਗੀ ਜੀ ਤੇ ਸ਼ਾਇਦ ਪਹੁੰਚਣਗੇ ਜੀ, ਬਾਕੀ ਅੱਗੇ ਦੇਖੀ ਜਾਊਗੀ ਜੀ ਕੀ ਬਣੂ।
ਪਿੰਡ ਦੇ ਸਰਪੰਚ ਤੁਹਾਡੇ ਜਿਹੜੇ, ਉਹਨਾਂ ਦੇ ਵੱਲੋਂ ਤੁਹਾਡੀ ਸਾਰ ਲਈ ਗਈ ਹੈ?
ਹਾਂਜੀ, ਪਿੰਡ ਦੇ ਸਰਪੰਚ ਆਪਣਾ ਆਪਣੇ ਭਾਈਚਾਰੇ ਦਾ ਗਰੀਬ ਬੰਦਾ ਜੀ, ਉਹ ਵੀ ਸਾਡਾ ਹੀ ਭਾਈ ਭੈਣ ਭਰਾ ਜੀ, ਉਹ ਵੀ ਸਾਨੂੰ ਵਿਚਾਰਾ ਕਿੰਨਾ ਕੁ ਸਹਾਇਤਾ ਕਰ ਸਕਦਾ ਜੀ। ਉਹ ਆਪਣਾ ਹੀ ਮੁੰਡਾ ਜੀ, ਉਹ ਠੀਕ ਹੈ ਜੀ ਆਪਣਾ ਵਿਚਾਰਾ, ਉਹ ਸਾਡਾ ਆਪਣਾ ਭਾਈਚਾਰੇ ਚੋਂ ਹੈ ਜੀ।
ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਹੜੇ ਸਾਡਾ ਇਲਾਕਾ ਹੈ ਨਾ ਘਨੌਰ ਮਾਰੂ ਇਲਾਕਾ, ਪਾਣੀ ਦੀ ਮਾਰ ਹੈ ਜੀ, ਸਾਡੇ ਪਿੰਡ ਆ ਕੇ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਕਹਿੰਦੇ ਵੀ ਮੈਂ ਜਿਹੜਾ ਕਿ ਇਹਨਾਂ ਲੋਕਾਂ ਦੁਆਰਾ ਚੁਣਿਆ ਗਿਆ, ਜੇ ਇਹ ਲੋਕ ਮੈਨੂੰ ਬਾਂਹ ਫੜ ਕੇ ਵੀ ਰੋਕਦੇ ਨੇ ਤਾਂ ਅਸੀਂ ਰੁਕਾਂਗੇ।
ਹਾਂਜੀ,
ਕਦੇ ਤੁਹਾਡੇ ਏਰੀਏ ਦੇ ਵਿੱਚ ਕੋਈ MLA ਤੋਂ ਇਲਾਵਾ ਕੋਈ ਹੋਰ ਇੱਥੇ ਅਫਸਰ ਆਏ ਨੇ ਜਾਂ ਕੋਈ ਮੰਤਰੀ ਆਇਆ?
ਦੇਖੋ ਵੀਰ ਜੀ, ਗੱਲ ਇਹ ਹੈ ਨਾ, ਮੰਤਰੀ ਵੀ ਆ ਗਏ ਜੀ, ਜਿਨ੍ਹਾਂ ਜਿਨ੍ਹਾਂ ਨੂੰ ਕੁਛ ਦਿਲ ਤੋਂ ਹਮਦਰਦੀ ਹੈ ਜੀ, ਉਹ ਆਪਣਾ ਕਰਨ ਆਉਂਦੇ ਆ, ਦੇ ਕੇ ਚਲੇ ਜਾਂਦੇ ਆ ਜੀ। ਅਸੀਂ ਕਿਸੇ ਨੂੰ ਦੇਖੋ, ਇਹ ਸਰਕਾਰਾਂ ਜੀ, ਇਹ ਸਿਆਸਤ ਹੈ ਜੀ, ਅਸੀਂ ਇਹਨਾਂ ਬਾਰੇ ਕੁਛ ਨਹੀਂ ਕਹਿ ਸਕਦੇ। ਅਸੀਂ ਜਿਹੜੀ ਮੌਕੇ ਦੀ ਸਰਕਾਰ ਹੈ, ਮੌਕੇ ਦੀ ਪ੍ਰਸ਼ਾਸਨ ਨੂੰ ਹੀ ਬੇਨਤੀ ਗੁਹਾਰ ਲਾ ਸਕਦੇ ਹਾਂ ਜੀ ਆਪਣੀ, ਵੀ ਸਾਡੇ ਪਿੰਡ ਬਾਰੇ ਕੁਛ ਦੇਖਣ ਆ ਕੇ, ਸਾਡੇ ਘਰਾਂ ਦਾ ਕੀ ਹਾਲ ਆ। ਸਾਡਾ ਪਾਣੀ ਦੀ ਮਾਰ ਸੀ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ।
ਤਾਂ ਤੁਸੀਂ ਸੁਣਿਆ ਵੀ ਇਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਹੈ ਵੀ ਸਾਡੇ ਘਰਾਂ ਕੰਨੀ ਆ ਜਿਹੜਾ ਤੁਸੀਂ ਧਿਆਨ ਜ਼ਰੂਰ ਮਾਰੋ, ਕਿਉਂਕਿ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ, ਪੀਣ ਵਾਸਤੇ ਪਾਣੀ ਨਹੀਂ ਹੈ। ਸੰਸਥਾਵਾਂ ਜਿਹੜੀਆਂ ਆ ਰਹੀਆਂ ਨੇ ਇੱਥੇ ਲੋਕਾਂ ਦੀ ਮਦਦ ਕਰ ਰਹੀਆਂ, ਉਹਨਾਂ ਦੁਆਰਾ ਰਾਸ਼ਨ ਆ ਜਿਹੜਾ ਇੱਥੇ ਪਹੁੰਚਾਇਆ ਜਾ ਰਿਹਾ, ਪਰ ਪ੍ਰਸ਼ਾਸਨ ਦਾ ਇੱਕ ਵੀ ਬੰਦਾ ਜਿਹੜਾ ਇੱਥੇ ਆ ਕੇ ਹੁਣ ਤੱਕ ਖੜਿਆ ਨਹੀਂ।
ਸਾਡੇ ਪਿੰਡ ਚਮਾਰੂ ਨੂੰ ਵੀਰ ਜੀ, ਚਾਹੇ ਸਾਡੇ ਹੜ੍ਹਾਂ ਦੇ ਵਿੱਚ ਘਰ ਵੀ ਗਿਰ ਜਾਣ, ਹੁਣ ਤੱਕ ਕਿਸੇ ਸਰਕਾਰ ਨੇ ਸਾਨੂੰ ਕਿਸੇ ਨੇ ਵੀ ਇੰਨੀ ਨਿੱਜੀ ਮਤਲਬ ਸਾਡੀ ਮਦਦ ਨਹੀਂ ਕਰੀ ਵੀ ਕਿਸੇ ਨੂੰ ਮਕਾਨਾਂ ਬਾਰੇ ਕਿਸੇ ਨੂੰ ਚੈੱਕ ਦਿੱਤਾ ਹੋਵੇ ਜਾਂ ਕਿਸੇ ਦੇ ਮਕਾਨ ਦੀ ਮਤਲਬ ਮਦਦ ਕਰੀ ਹੋਵੇ। ਅਸੀਂ ਹੁਣ
ਪਹਿਲਾਂ ਵੀ ਜਿਹੜੇ ਹੜ੍ਹ ਆਏ ਸੀ 2023 ਦੇ ਵਿੱਚ ਆਏ ਸੀ, ਉਦੋਂ ਤੁਹਾਨੂੰ ਮੁਆਵਜ਼ਾ ਮਿਲਿਆ?
ਨਹੀਂ ਜੀ, ਨਹੀਂ ਜੀ, ਉਹਦੇ ਵਿੱਚ ਕੋਈ ਮੁਆਵਜ਼ਾ ਨਹੀਂ ਜੀ ਮਿਲਿਆ ਸਾਨੂੰ। ਸਾਡੇ ਘਰਾਂ ਦੀਆਂ ਫੋਟੋਆਂ ਖਿੱਚ ਲਿਜਾਂਦੇ ਸੀ, ਸਾਡੇ ਮਤਲਬ ਫੋਟੋਆਂ ਖਿੱਚ ਕੇ ਪਾ ਦਿੰਦੇ ਸੀ ਜੀ, ਹਾਂਜੀ ਤੁਹਾਡਾ ਅਸੀਂ ਹੈਲਪ ਕਰਾਂਗੇ। ਹੁਣ ਤੱਕ ਵੀਰ ਜੀ ਕੋਈ ਨਹੀਂ ਆਇਆ ਜੀ ਸਾਡੇ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਡਿਊਟੀ ਕਿਸੇ ਦੀ ਅਫਸਰ ਦੀ ਲਾਈ ਹੋਈ ਆ ਤਾਂ ਉਹਨਾਂ ਨੂੰ ਕਹੋ ਵੀ ਸਾਡੇ ਤੱਕ, ਉਹਨਾਂ ਤੱਕ ਪਹੁੰਚਾਈ ਜਾਵੇ, ਖਬਰ ਪਹੁੰਚਾਈ ਜਾਵੇ, ਸਾਡੇ ਤੱਕ ਕੋਈ ਪਹੁੰਚੇ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਸਿੰਘ ਮਾਨ ਨੇ ਕੱਲ੍ਹ ਪਰਸੋਂ ਇੱਕ ਪੋਸਟ ਪਾਈ ਸੀ, ਉਹ ਕਹਿੰਦੇ ਵੀ ਅਸੀਂ ਪਿੰਡਾਂ ਦੇ ਵਿੱਚ ਗਜ਼ਟਿਡ ਅਫਸਰ ਲਾਤੇ, ਉਹ ਪਿੰਡ ਦੇ ਹਾਲਾਤ ਦੇਖਣਗੇ ਤੇ ਪਿੰਡ ਦੀਆਂ।
ਹੁਣ ਤੱਕ ਕੋਈ ਗਜ਼ਟਿਡ ਅਫਸਰ ਨਹੀਂ ਵੀਰ ਜੀ ਆਇਆ, ਹਾਲੇ ਤੱਕ ਕੋਈ ਸਾਡਾ MLA ਸਾਹਿਬ ਨਹੀਂ ਆਏ ਜੀ। MLA ਦਾ ਹੁਣ ਸਵੇਰ ਦਾ ਅਸੀਂ ਸੁਣ ਰਹੇ ਹਾਂ ਕਿ MLA ਸਾਹਿਬ ਆਣਗੇ, ਪਰ ਹਾਲੇ ਤੱਕ ਫਿਲਹਾਲ ਤਾਂ ਕੁਛ ਨਹੀਂ, ਹਾਲੇ ਪਤਾ ਨਹੀਂ, ਸ਼ਾਇਦ ਆ ਸਕਦੇ ਆ। ਤੋ ਜੋ MLA ਸਾਹਿਬ ਨੂੰ ਅਸੀਂ ਕਹਾਂਗੇ ਹੀ ਵੀ ਸਾਡੇ ਹਾਲਾਤ ਦੇਖੋ ਜੀ। ਠੀਕ ਹੈ ਜੀ, ਅਸੀਂ ਇਹੀ ਕਹਿੰਦੇ ਹਾਂ ਜੀ, ਪ੍ਰਸ਼ਾਸਨ ਨੂੰ ਸਾਡੇ ਪਿੰਡ ਵੱਲ, ਪਿੰਡ ਚਮਾਰੂ ਵੱਲ ਜ਼ਿਆਦਾ ਖਿਆਲ ਦੇਣਾ ਚਾਹੀਦਾ ਜੀ। ਸਾਡਾ ਮਾਰੂ ਇਲਾਕਾ ਜੀ, ਪਾਣੀ ਦੀ ਜ਼ਿਆਦਾ ਮਾਰ ਹੈ ਜੀ।
ਤਾਂ ਤੁਸੀਂ ਸੁਣਿਆ ਵੀ ਇਸ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ।
ਹਾਲਾਤ ਬਹੁਤ ਬਦ ਤੋਂ ਬੱਤਰ ਸੀਗੇ।
ਤਾਂ ਆਪਾਂ ਵੀ ਦੇਖਿਆ, ਤੁਸੀਂ ਕੈਮਰੇ ਦੇ ਵਿੱਚ ਤਸਵੀਰਾਂ ਵੀ ਜਿਹੜੀਆਂ ਦੇਖੀਆਂ ਨੇ, ਕੁਝ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ। ਉਹ ਕਹਿੰਦੇ ਪੰਜਾਬ ਦੇ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਏ ਹੋਏ ਨੇ, ਉਹਨਾਂ ਪਿੰਡਾਂ ਦੇ ਵਿੱਚ ਸਾਡੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇੱਕ ਗਸਟਡ ਆਫੀਸਰ ਲਾਏ ਜਾਣਗੇ, ਉਹ ਪਿੰਡਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਦੀਆਂ ਮੁਸ਼ਕਲਾਂ ਸੁਣਨਗੇ ਤੇ ਨਾਲ ਦੀ ਨਾਲ ਉਹਨਾਂ ਨੂੰ ਹੱਲ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਨਗੇ। ਪਰ ਪਿੰਡ ਵਾਲਿਆਂ ਦੇ ਵੱਲੋਂ ਕਿਹਾ ਗਿਆ ਵੀ ਇੱਥੇ ਨਾ ਕੋਈ MLA ਆਇਆ, ਨਾ ਹੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ, ਨਾ ਹੀ ਕੋਈ ਗਸਟਡ ਆਫੀਸਰ ਹੈ ਹਾਲੇ ਤੱਕ ਸਰਕਾਰ ਦੇ ਵੱਲੋਂ ਇੱਥੇ ਲਾਇਆ ਗਿਆ।